ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਫਗਵਾੜਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਵਾਰਡਾਂ ਵਿੱਚ ਮੀਟਿੰਗਾਂ ਕਰ ਲੋਕਾਂ ਨੂੰ ਨਸ਼ਿਆਂ ਦੇ ਖਾਤਮੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਦੇ ਵਾਰਡ ਨੰਬਰ ਬਾਰਾਂ ਅਤੇ ਤੇਰਾਂ ਵਿਖੇ ਨਸ਼ਾ ਵਿਰੋਧੀ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਜ਼ਿਲ੍ਹਾ ਕੋਆਰਡੀਨੇਟਰ ਦਲਜੀਤ ਰਾਜੂ ਅਤੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਨੇ ਕੀਤੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਹਰਜੀ ਮਾਨ ਹਾਜ਼ਰ ਹੋਏ। ਉਹਨਾਂ ਨਾਲ traffic incharge Aman, deputy mayor Vicky Sood, Gurdeep Kang, market committee ਦੇ chairman Davinder Ram, Gurdeep Deepa, ward incharge Shrimati Seema Rana ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ, ਉੱਥੇ ਹੀ ਦਲਜੀਤ ਰਾਜੂ ਅਤੇ ਹਰਜੀ ਮਾਨ ਵੱਲੋਂ ਮਹੱਲਾ ਵਾਸੀਆਂ ਨੂੰ ਸਹੁੰ ਚੁਕਾਉਂਦੇ ਹੋਏ ਨਸ਼ੇ ਦੇ ਖਾਤਮੇ ਲਈ ਪੁਲਿਸ ਤੇ ਸਰਕਾਰ ਨਾਲ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਇਸ ਦੌਰਾਨ ਉਹਨਾਂ ਨਾਲ ਹੀ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦਿੱਤੀ ਕਿ ਉਹ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੀ, ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜੋ ਸਾਡੇ ਪ੍ਰੋਗਰਾਮ ਅ, ਪਿਛਲੇ ਇੱਕ ਹਫ਼ਤੇ ਤੋਂ ਜ਼ਿਆਦਾ ਲੰਬੇ ਸਮੇਂ ਤੋਂ ਸ਼ਹਿਰ ਦੇ ਵਾਰਡਾਂ ਦੇ ਵਿੱਚ ਚੱਲ ਰਿਹਾ ਹੈ, ਉਸੇ ਮੁਹਿੰਮ ਦੇ ਤਹਿਤ ਅੱਜ ਵਾਰਡ ਨੰਬਰ ਪੱਚੀ, ਅ, ਵਾਰਡ ਬਾਰਾਂ, ਤੇਰਾਂ, ਉਸ ਤੋਂ ਪਹਿਲਾਂ ਅਸੀਂ ਅਰਬਨ ਅਸਟੇਟ ਦੇ ਵੀ ਵਾਰਡ ਜੋ ਕਰਕੇ ਅੱਜ ਸਾਡਾ ਇਹ ਪੰਜਵਾਂ ਪ੍ਰੋਗਰਾਮ ਸੀ। ਅਸੀਂ ਲੋਕਾਂ ਨਾਲ ਮਿਲ ਇਸ ਨਸ਼ੇ ਦੀ ਅਲਾਮਤ ਦੇ ਖਿਲਾਫ ਅਸੀਂ ਲੋਕਾਂ ਨੂੰ ਮਿਲ ਇਸ ਲੜਾਈ ਦੇ ਵਿੱਚ ਸਾਂਝੇਦਾਰ ਤੇ ਅ, ਸਾਂਝੇ ਤੌਰ ਤੇ ਯੋਗਦਾਨ ਪਾਉਣ ਦੀ ਜੋ ਸੁਨੇਹਾ ਲੈ ਕੇ ਆਏ ਆ, ਉਸ ਦੇ ਵਿੱਚ ਲੋਕਾਂ ਦਾ ਆਸ਼ੀਰਵਾਦ, ਲੋਕਾਂ ਦਾ ਭਰਵਾਂ ਹੁੰਗਾਰਾ ਸਾਨੂੰ ਸਾਡੀ ਜੰਗ ਵਿੱਚ ਹੋਰ ਤਿੱਖੇ ਤਰੀਕੇ ਨਾਲ ਆਪਣੀ ਆਪਣੀ ਕੈਂਪੇਨ ਨੂੰ ਹੋਰ ਤਿੱਖੇ ਨਾਲ ਕਰਨ ਵਿੱਚ ਜਿਹੜਾ ਹੌਸਲਾ ਦੇ ਰਿਹਾ ਹੈ। ਮੈਂ ਸਾਰੇ ਜਿਹੜੇ ਸਾਡੇ ਵਾਰਡ ਇੰਚਾਰਜ ਸਨ, ਐਮਸੀ ਸਾਹਿਬਾਨ ਸਨ, ਜਿਨ੍ਹਾਂ ਦੇ ਵਾਰਡਾਂ ਦੇ ਵਿੱਚ ਹੁਣ ਤੱਕ ਇਹ ਮੀਟਿੰਗਾਂ ਹੋਈਆਂ ਨੇ ਤਾਂ ਜਾਂ ਜਿਨ੍ਹਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ, ਮੈਂ ਸਾਰਿਆਂ ਨੂੰ ਇਸ ਵ- ਮੁਹਿੰਮ ਦੇ ਵਿੱਚ ਵਚਨਬੱਧ ਹੋਣ ਲਈ ਇੱਕ ਬੇਨਤੀ ਕਰਾਂਗਾ ਕਿ ਰਲ ਕੇ ਅਸਾਂ ਸਾਰਿਆਂ ਨੇ ਆਪਣੇ ਸ਼ਹਿਰ, ਆਪਣੇ ਨਗਰ ਦੇ ਵਿੱਚੋਂ ਇਸ ਨਸ਼ੇ ਦੇ ਕੋਹੜ ਨੂੰ ਖਤਮ ਕਰਨਾ। ਮੈਂ ਪੂਰਾ ਫਗਵਾੜੇ ਵਾਸੀਆਂ ਨੂੰ ਵੀ ਇਸ ਮੰਚ ਰਾਹੀਂ ਇਹੀ ਬੇਨਤੀ ਕਰਾਂਗਾ, ਇਹੀ ਅਰਦਾਸ ਕਰਾਂਗਾ, ਜੋ ਨਸ਼ੇ ਦੇ ਇਸ ਜ਼ਹਿਰ ਨੇ ਲੋਕਾਂ ਦੇ ਪਰਿਵਾਰਾਂ ਨੂੰ, ਲੋਕਾਂ ਦੀਆਂ ਜ਼ਿੰਦਗੀਆਂ ਨੂੰ ਖਾਧਾ ਆ, ਤੁਸੀਂ ਵੀ ਰਲ ਕੇ ਇਸ ਮੁਹਿੰਮ ਦੇ ਸਾਂਝੇ ਤੌਰ ਤੇ ਹਿੱਸੇਦਾਰ ਬਣੋ। ਅਗਰ ਆਪ ਜੀ ਦੇ ਨਗਰ ਵਿੱਚ, ਇਲਾਕੇ ਵਿੱਚ, ਵਾਰਡ ਵਿੱਚ ਕਿਤੇ ਵੀ ਕੋਈ ਮਾੜਾ ਅਨਸਰ ਜੋ ਨਸ਼ੇ ਦਾ ਸੌਦਾਗਰ ਹੋਵੇ, ਜੋ ਜਾਂ ਜੋ ਨਸ਼ੇ ਤੋਂ ਪੀੜਤ ਹੋਵੇ, ਉਸ ਦੀ ਜਾਣਕਾਰੀ ਪ੍ਰਸ਼ਾਸਨ ਨੂੰ ਦਿਓ।
ਦੇ ਵੱਖ-ਵੱਖ ਵਾਰਡਾਂ ਦੇ ਵਿੱਚ, ਜਿਹਦੇ ਤਹਿਤ ਪੱਚੀ ਨੰਬਰ ਵਾਰਡ, ਸਤਾਈ ਨੰਬਰ ਵਾਰਡ, ਅਠਾਈ ਨੰਬਰ ਔਰ ਬਾਰਾਂ ਤੇ ਤੇਰਾਂ ਵਿੱਚ ਮੀਟਿੰਗਾਂ ਹੋਈਆਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ, ਜਿਹਦੀ ਅਗਵਾਈ ਸਾਡੇ ਹਲਕਾ ਇੰਚਾਰਜ ਸਰਦਾਰ ਹਰਨੂਰ ਸਿੰਘ ਹਰਜੀਮਾਨ ਤੇ ਉਹਨਾਂ ਤੋਂ ਇਲਾਵਾ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਲਵਾਣਾ ਲਵਾਣਾ ਜੀ, ਉਹਨਾਂ ਦੀ ਅਗਵਾਈ ਵਿੱਚ ਮੀਟਿੰਗਾਂ ਹੋਈਆਂ ਔਰ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਆ ਯੁੱਧ ਨਸ਼ਾ ਵਿਰੁੱਧ, ਉਹਦੇ ਦਾ ਤੁਸੀਂ ਸਾਥ ਦਿਓ। ਔਰ ਸਾਨੂੰ ਇਹਦੇ ਵਿੱਚ ਖੁਸ਼ੀ ਵੀ ਮਿਲ ਰਹੀ ਹੈ, ਲੋਕਾਂ ਨੂੰ ਇਹਦਾ ਲਾਭ ਵੀ ਹੋ ਰਿਹਾ। ਅੱਜ ਸਾਨੂੰ ਦੋ ਤਿੰਨ ਵਾਰਡਾਂ ਦੇ ਵਿੱਚ ਪੇਸ਼ੈਂਟ ਮਿਲੇ ਜਿਹੜੇ ਨਸ਼ੇ ਨਾਲ ਆ, ਕਿਉਂਕਿ ਉਹਨਾਂ ਨੇ ਆਪ ਕਿਹਾ, ਮਾਵਾਂ ਨੇ, ਵੀ ਸਾਡੇ ਬੱਚੇ ਨਸ਼ਾ ਕਰਦੇ ਆ ਔਰ ਇਹਨਾਂ ਨੂੰ ਤੁਸੀਂ ਦਾਖਲ ਕਰਾਓ, ਇਹਨਾਂ ਦਾ ਇਲਾਜ ਕਰਾਓ। ਉਸੇ ਟਾਈਮ ਸਾਡੇ ਜਿਹੜੇ ਹਲਕੇ ਦੇ ਇੰਚਾਰਜ ਆ ਸਰਦਾਰ ਹਰਨੂਰ ਸਿੰਘ ਹਰਜੀਮਾਨ ਨੇ ਪ੍ਰਸ਼ਾਸਨ ਨੂੰ ਕਹਿ ਕੇ ਉਹ ਜਿੰਨੇ ਵੀ ਨਸ਼ਾ ਕਰਦੇ ਆ ਬੱਚੇ, ਉਹਨਾਂ ਨੂੰ ਦਾਖਲ ਕਰਵਾਉਣ ਦੇ ਹੁਕਮ ਕਰ ਦਿੱਤੇ ਆ। ਔਰ ਦੂਸਰੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਇਹ ਆ ਵੀ ਪੰਜਾਬ ਸਰਕਾਰ ਇਹ ਮਸਲੇ ਤੇ ਗੰਭੀਰਤਾ ਨਾਲ ਜਾ ਰਹੀ ਆ, ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਪੰਜਾਬ ਦੇ ਨਾਲ ਨਾਲ ਅਸੀਂ ਫਗਵਾੜੇ ਚੋਂ ਨਸ਼ਾ ਖਤਮ ਕਰਨਾ। ਜਿੰਨੇ ਵੀ ਵਾਰਡ ਇੰਚਾਰਜਾਂ ਨੇ ਮੀਟਿੰਗਾਂ ਕਰਾਈਆਂ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅ, ਕਰਦੇ ਹਾਂ ਔਰ ਫਗਵਾੜੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਅਸੀਂ ਫਗਵਾੜੇ ਚੋਂ ਨਸ਼ਾ ਖਤਮ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।